ਹਾਂਜੀ ਸਰ ਜੋ ਸ਼ਿਵਰਾਤਰੀ ਦੇ ਸਬੰਧ ਵਿੱਚ ਅੱਜ ਧਾਰਿਆਲ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ ਉਹਦੇ ਸਬੰਧ ਚ ਸੰਕਰਨ ਦੱਸੋ ਹਾਂਜੀ ਜੈ ਸ਼ਿਵ ਸ਼ੰਕਰ ਅੱਜ ਸ਼ਿਵਰਾਤਰੀ ਦੇ ਉਪলক্ষ ਦੇ ਉੱਪਰ ਉਸ ਤੋਂ ਇੱਕ ਦਿਨ ਪਹਿਲਾਂ ਪੂਰੇ ਸ਼ਹਿਰ ਦੇ ਵਿੱਚ ਸਾਰੇ ਮੰਦਰਾਂ ਦੇ ਵੱਲੋਂ ਮਿਲ ਜੁਲ ਕੇ ਬਾਕੀ ਵੀ ਸਮਾਜ ਦੇ ਜਿਹੜੇ ਅਲੱਗ-ਅਲੱਗ ਸੰਗਠਨ ਨੇ ਉਹਨਾਂ ਨੂੰ ਇਕੱਠੇ ਕਰਕੇ ਬੜੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਉਸ ਦੇ ਵਿੱਚ ਲਗਭਗ ਸ਼ਹਿਰ ਦੇ ਹਰ ਵਰਗ ਤੋਂ ਲੋਕ ਸ਼ਾਮਿਲ ਹੋਏ ਨੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ ਮਾਣੀ ਵਕਵਾਤ ਜਨਾਂ ਦੇ ਉੱਪਰ ਰਸਤੇ ਦਾ ਸਵਾਗਤ ਕਰਦੇ ਹੋਏ ਸ਼ਬਾਹ ਜਾਂ ਤਹਿਦਾ ਲਗ लागले ਇਸ ਮਾਡੇ ਦਾਨੀ ਸੱਜਣਾਂ ਨੇ ਲੰਗਰ ਲਗਾਏ ਨੇ ਔਰ ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੂਰੇ ਸ਼ਹਿਰ ਦਾ ਚੱਕਰ ਲਗਾ ਕੇ ਹੁਣ ਫਿਰ ਮੋਨੀ ਮੰਦਿਰ ਤੋਂ ਸ਼ੁਰੂ ਹੋਈ ਪਰ ਮੋਨੀ ਮੰਦਿਰ ਤੱਕ ਆ ਕੇ ਸਮਾਪਤ ਹੋਏਗੀ ਅਤੇ ਹੁਣ ਦੁਬਾਰਾ ਲੰਗਰ ਦਾ ਖਾਣ ਪਿੰਦਾ ਪੂਰਾ ਅੱਛਾ ਪ੍ਰਬੰਧ ਹੈ ਔਰ ਇਹ ਪ੍ਰੋਗਰਾਮ ਜਿਹੜਾ ਯਾਰ ਲਗਭਗ 4-5 ਦਿਨ ਤੋਂ ਐਤਵਾਰ ਤੋਂ ਲਗਾਤਾਰ ਚੱਲ ਰਿਹਾ ਹੈ ਸ਼ਿਵ ਜੀ ਦੇ ਵਿਆਹ ਦਾ ਪ੍ਰੋਗਰਾਮ ਹੈ ਇੱਕ ਦਿਨ ਪੱਲਾ ਚੱਕਣ ਲੱਗਿਆ ਟੀਐਲਸੀ ਦਾ ਫਿਰ ਚੱਕਣ ਲੱਗਿਆ ਫਿਰ ਉਸ ਤੋਂ ਬਾਅਦ ਉਹ ਰਾਤ ਆਈ ਹੈ ਔਰ ਕੱਲ ਜਿਹੜਾ ਹੈ ਸ਼ਿਵ ਰਾਤਰੀ ਦਾ ਬਾਕੀ ਪੂਰਾ ਪ੍ਰੋਗਰਾਮ ਇਸੇ ਤਰ੍ਹਾਂ ਹੀ ਪੂਰੀ ਤੋਂਕਾਂ ਮੇ ਬਣਾਇਆ ਗਿਆ ਜੋ ਪਹਿਲੀ ਸ਼ਿਵ ਰਾਤਰੀ ਦੇ ਸਵਾ ਬੀ ਬ੍ਰੋ ਰਾਂਗੀਤੇ ਜਾਂਦੇ ਨੇ ਕੱਲ ਕਿਹੜੇ ਕਿਹੜੇ ਮੰਦਰ ਦੇ ਮੇਨ ਪ੍ਰੋਗਰਾਮ ਜਿਆਦਾ ਹੈ ਮੇਨ ਪ੍ਰੋਗਰਾਮ ਜਿਹੜਾ ਹੈ ਇਹ ਮੋਨੀ ਮੰਦਰ ਦੇ ਵਿੱਚ ਹੁੰਦਾ ਹੈ ਬਾਕੀ ਉਸ ਤਰ੍ਹਾਂ ਧਾਰੀਵਾਲ ਦੇ ਜਿੰਨੇ ਵੀ ਮੰਦਰ ਨੇ ਸਾਰਿਆਂ ਦੇ ਵਿੱਚ ਹੀ ਸ਼ਿਵਰਾਤਰੀ ਦਾ ਪ੍ਰੋਗਰਾਮ ਕਿੰਦਾ ਜਾਂਦਾ ਹੈ ਪਰ ਮੇਨ ਪ੍ਰੋਗਰਾਮ ਜਿਹੜਾ ਮੋਨੀ ਮੰਦਰ ਦਾ ਉਹdio Shivji ਦਾ ਬੜਾ ਪੁਰਾਣਾ ਅਤੇ ਮੰਦਰ ਵਾਂਗ ਔਰ ਕਾਫੀ ਉਸਦੀ ਮਾਨਤਾ ਹੈ ਇਲਾਕੇ ਦੇ ਜਿੰਨੇ ਵੀ ਲੋਕ ਨੇ ਸਾਰੇ ਉੱਥੇ ਜ਼ਰੂਰ ਮੱਥਾ ਟੇਕਣ ਆਉਂਦੇ ਹੁੰਦੇ ਨੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੇ ਸਬੰਧ ਤੇ ਸ਼ਹਿਰ ਵਾਸੀਆਂ ਨੂੰ ਆਪਾਂ ਇਸ ਪ੍ਰੋਗਰਾਮ ਦੇ ਹੀ ਕਹਿਣਾ ਚਾਹਾਂਗੇ ਕਿ ਭਗਵਾਨ ਸ਼ਿਵ ਨੇ ਜਿਸ ਤਰ੍ਹਾਂ ਸਮਾਜ ਦੇ ਕਲਿਆਣ ਵਾਸਤੇ ਜਦੋਂ ਆਪਾਂ ਸਮੁੰਦਰ ਮੰਤਨ ਕਹਿੰਦੇ ਆ ਹੋਇਆ ਵਾ ਤੇ ਬਾਕੀ ਦਾ ਸਭ ਕੁਝ ਜਿਹੜਾ ਹੈ ਬੜੀਆਂ achੀਆਂ ਚੀਜ਼ਾਂ ਹੈਆਂ ਕਿ ਉਹ ਤਾਂ ਲੋਕਾਂ ਭਾਗੀਆਂ ਦੇਵਤਾ ਨੇ ਵੰਡ ਲੀਆਂ ਪਰ ਜਦੋਂ ਉਹਦੇ ਵਿੱਚੋਂ ਸਮੁੰਦਰ ਮੰਤਨ ਜੋ ਹਲ ਹਲ ਵਿੱਚ ਨਿਕਲਿਆ ਜ਼ਹਿਰ ਜਿਹੜਾ ਆਪਾਂ ਕਹਿੰਦੇ ਆ ਉਹ ਸਭ ਤੋਂ ਵੱਲਾਂ ਸ਼ਿਵਲੀ ਦੇ ਹਾਪ ਕਾਰਨ ਪੀਤਾ ਆ ਪੀਤਾ ਤਾਂ ਹੀ ਉਹਨਾਂ ਨੂੰ ਰੱਤੀ ਦੇ ਨਾਲ ਉਹਦਾ ਕੰਟਾ ਜਿਹੜਾ ਨੀਲਾ ਹੋ ਗਿਆ ਉਹਨੂੰ ਮੀਲ ਕੰਟੇ ਦੇ ਨਾਮ ਨਾਲ ਦਰਜੇ ਜਾਂਦਾ ਆ ਹਨੀ ਉੱਥੋਂ ਆਪਾਂ ਇਹ ਦੇਖ ਸਕਦੇ ਆ ਕਿ ਸਮਾਜ ਦੇ ਵਿੱਚ ਜਿਹੜੀਆਂ ਕਸ਼ਟ ਦੇਣ ਵਾਲੀਆਂ ਚੀਜ਼ਾਂ ਨੇ ਉਹ ਆਪਾਂ ਆਪਣੇ ਉੱਪਰ ਧਿਆਨ ਕਰੀਏ ਉਹ ਜਿਹੜਾ ਅਛੀਆਂ ਰੀਤਾਂ ਨੇ ਉਹ ਸਮਾਜ ਵਿੱਚ ਚਲਾਇਏ ਧੰਨਵਾਦ ਧੰਨਵਾਦ